ਹਾਂਜੀ, ਤਾਂ ਹੁਣ ਆਪਾਂ ਸ਼ੁਰੂ ਕਰਨ ਲੱਗੇ ਅੱਜ ਦੀ ਵੀਡੀਓ। ਕਣਕ ਨੂੰ ਪਾਣੀ ਲਾ ਰਹੇ ਆ, ਠੀਕ ਆ, ਨਾਲੇ ਕਰਦੇ ਆ ਕੁਛ ਗੱਲਾਂ ਬਾਤਾਂ। ਲਓ ਜੀ, ਆਪਾਂ ਹੁਣ ਪਾਣੀ ਲਾ ਰਹੇ ਸੀਗੇ ਵੀ ਹੁਣ ਮੈਂ ਚੱਪਲੀਆਂ ਵੀ ਲਾ ਕੇ ਆਇਆ, ਪਾਣੀ ਟੁੱਟਦਾ ਸੀਗਾ ਉੱਥੋਂ ਮੈਂ ਨੱਕਾ ਮਾਰ ਕੇ ਆਇਆ। ਹੁਣ ਆਪਾਂ ਚੱਲਦੇ ਆਂ ਗਾਂਹ, ਪਾਣੀ ਛੱਡਿਆ ਵਾ ਉਹ ਪਰੇ ਪੈਂਦਾ ਵਾ ਸਿਰੇ ਤੇ। ਪਾਣੀ ਕਹਿੰਦੇ ਸੀਗੇ ਬੰਦ ਕਰਨਾ ਵਾ, ਹਜੇ ਤੱਕ ਭਰਿਆ ਨੀ ਗਾ, ਘੰਟਾ ਕੁ ਲੱਗਦਾ ਸੀਗਾ ਉਦੋਂ ਤਾਂ। ਪਾਣੀ ਵੇਖ ਕੇ ਜੇ ਟੁੱਟਿਆ ਵਾ ਤਾਂ ਨੀ ਕਿਤੇ। ਚਲੋ ਇੱਧਰ ਚੱਲਦੇ ਆਂ। ਆ ਕੋਟ ਪਾਇਆ ਸੀਗਾ ਸਵੇਰੇ ਮੈਂ, ਹੋਰ ਦੂਜਾ ਲਾ ਕੇ ਆਇਆ ਸੀਗਾ। ਮੈਂ ਕਿਹਾ ਚੱਲ ਇਹ ਨਾ ਪਤਾ ਜਿਹਾ ਨਹੀਂ ਲੱਗਦਾ ਗਾ ਖਰਾਬ ਖਰੂਬ ਹੋਏ ਦਾ। ਤੇ ਚੱਲਦੇ ਹਾਂ ਆਪਾਂ, ਨੱਕਾ ਨੁੱਕਾ ਮਾਰਦੇ ਹਾਂ। ਬਾਕੀ ਪਾਣੀ ਸ਼ੁਰੂ ਹੋ ਗਿਆ ਕਣਕਾਂ ਨੂੰ ਲੱਗਣੇ, ਹਜੇ ਤਾਂ ਠੰਡ ਹੀ ਨਹੀਂ ਪਈ ਐਤਕੀ, ਤਾਂ ਪਤਾ ਹੀ ਨਹੀਂ ਲੱਗਾ ਵੀ ਠੰਡ ਆਈ ਵੀ ਆ। ਇੱਦਾਂ ਹਣੇ ਖਣੀ ਪਿਛਲੇ ਪਹਿਰ ਪਊਗੀ। ਜੇ ਠੰਡ ਨਾ ਪਈ ਇੰਨੀ ਤਾਂ ਕਣਕ ਦਾ ਝਾੜ ਵੀ ਘੱਟ ਜਾਣਾ। ਪਹਿਲਾਂ ਝੋਨਾ ਵੀ ਆਪਾਂ ਨੂੰ ਪਤਾ ਹੀ ਆ ਵੀ ਥੋੜ੍ਹਾ ਹੀ ਨਿਕਲਿਆ, ਠੀਕ ਹੀ ਨਿਕਲਿਆ। ਪਤਾ ਨਹੀਂ ਰੱਬ ਦੇ ਰੰਗ ਆ, ਜੋ ਆਪਾਂ ਕੁਦਰਤ ਨਾਲ ਕਰਦੇ ਆ ਕੁਦਰਤ ਵੀ ਕੁਛ ਮੋੜ ਕੇ ਆਪਾਂ ਨੂੰ ਦਿੰਦੀ ਆ ਨਾ। ਕਹਿੰਦੇ ਆ ਨਾ ਵੀ ਜੋ ਆਪਾਂ ਕੁਦਰਤ ਨੂੰ ਦਿੰਦੇ ਆ ਤਾਂ ਕੁਦਰਤ ਵੀ ਆਪਾਂ ਨੂੰ ਮੋੜ ਕੇ ਦਿੰਦੀ ਆ। ਤਾਂ ਉਹਨੇ ਆਪਾਂ ਨੂੰ ਆਹ ਦਿੱਤਾ ਵੀ ਦਰਖਤ ਕੱਟੇ ਜਾਂਦੇ ਆ, ਕੋਈ ਇੰਨੇ ਦਰਖਤ ਨਹੀਂ ਲਾ ਰਿਹਾ। ਜੇ ਕੋਈ ਖੇਤ ਹੁੰਦਾ ਵਾ, ਕਹਿ ਦਿੰਦੇ ਕੋਈ ਠੇਕੇ ਤੇ ਲੈਂਦਾ, ਉਹ ਕਹਿ ਦਿੰਦਾ ਵੀ ਮੇਰੀ ਫਸਲ ਖਰਾਬ ਹੁੰਦੀ ਆ, ਮੇਰੀ ਕਣਕ ਖਰਾਬ ਹੁੰਦੀ ਆ, ਮੇਰਾ ਝੋਨਾ ਖਰਾਬ ਹੁੰਦਾ। ਉਹ ਟਾਹਣੇ ਵੱਢ ਦਿੰਦਾ, ਫਿਰ ਹੌਲੀ ਹੌਲੀ ਜਮਾਂ ਹੀ ਵੱਢ ਦਿੰਦਾ। ਆਪਾਂ ਕਹਿੰਦੇ ਨਹੀਂ ਵੀ ਭਾਈ ਦਰਖਤ ਨਹੀਂ ਕੱਟਣਾ ਗਾ, ਝਾੜ ਵਧੇ ਘਟੇ ਕੁਛ ਹੋਵੇ, ਪਰ ਆਪਾਂ ਕਹਿੰਦੇ ਨਹੀਂ। ਫਿਰ ਆਪਾਂ ਰੌਲਾ ਪਾਉਂਦੇ ਹਾਂ, ਝਾੜ ਘੱਟ ਗਏ, ਝੋਨਿਆਂ ਦੇ ਝਾੜ ਘੱਟ ਗਏ, ਐਂ ਹੋ ਗਿਆ। ਇਹ ਤਾਂ ਹੀ ਹੁੰਦਾ ਵਾ, ਫਿਰ ਹੋਣਾ ਹੀ ਆ। ਕੁਦਰਤ ਵੀ ਤਾਂ ਹੈ ਨਾ ਕੋਈ ਚੀਜ਼, ਉਹ ਵੀ ਤਾਂ ਦੱਸੂਗੀ ਨਾ ਵੀ ਮੈਂ ਵੀ ਆ। ਤਾਂ ਇਹ ਕਰਕੇ ਵੀ ਦਰਖਤ ਵੱਧ ਤੋਂ ਵੱਧ ਲਾਓ, ਨਾ ਕੱਟੋ। ਕੋਈ ਫਾਇਦਾ ਨਹੀਂ ਦਰਖਤ ਕੱਟਣ ਦਾ ਇੰਨੇ, ਆਪਾਂ ਨੂੰ ਵੀ ਨੁਕਸਾਨ ਆ। ਬਾਕੀ ਆਪਾਂ ਸਿਰੇ ਤੇ ਪਹੁੰਚ ਗਏ ਆ। ਇੱਥੋਂ ਆ ਵੀ ਭਰ ਗਿਆ ਵਾ, ਭਰ ਕੇ ਤੇ ਤੇ ਉੱਧਰ ਨਿਕਲ ਜਾਣਾ ਵਾ। ਆਹ ਦੇ ਇੱਧਰੋਂ ਉਹ ਨਾਲ ਦੇ ਕਿਆਰੇ 'ਚ। ਸੋ ਇਹ ਭਰ ਜੇ ਫਿਰ ਆਪਾਂ ਬੰਦ ਕਰ ਦਿੰਨੇ ਆ। ਥੋੜ੍ਹਾ ਜਿਹਾ ਰਹਿ ਗਿਆ, ਬੰਦ ਕਰ ਦਿੰਨੇ। ਇੰਨਾ ਕੁ ਤਾਂ ਊਂ ਹੀ ਭਰ ਜਾਣਾ ਵਾ ਆਪਣੇ, ਬੰਦ ਕਰਦੇ ਕੁਰਦੇ। ਸੋ ਠੀਕ ਆ। ਪਹਿਲਾਂ ਅੱਗੇ ਵੱਟਾਂ ਵੁੱਟਾਂ ਟੁੱਟ ਜਾਣਗੀਆਂ, ਪਹਿਲਾਂ ਪਾਣੀ ਲਾਉਣਾ ਤਾਂ ਬਹੁਤ ਅੱਗੇ ਔਖਾ ਹੁੰਦਾ ਸੀ। ਕਈ ਵਾਰੀ ਕਣਕ ਵਾਹ ਕੇ ਬੀਜੀ ਕਰਕੇ, ਵੱਟਾਂ ਨਵੀਆਂ ਪਾਈਆਂ ਕਰਕੇ ਆ, ਜਿਵੇਂ ਉਵੇਂ ਬੀਜੀਆਂ ਵਾ, ਸਿੱਧੀ ਬੀਜੀ ਜਿਹਦੀ, ਉਹ ਨਿਗਾਹ ਵੱਧ ਮਾਰਨੀ ਪੈਂਦੀ ਆ।
ਜਿਵੇਂ ਆਪਾਂ ਕਣਕ ਸਿੱਧੀ ਬੀਜੀ ਆ ਨਾ, ਫਿਰ ਜਿਹੜੀ ਵੱਟ ਹੁੰਦੀ ਆ ਝੋਨੇ ਵਾਲੀ ਉਹੀ ਹੁੰਦੀ ਆ, ਉਹ ਬੀਜਦੇ ਕਰਦੇ ਮਾੜੀ ਮੋਟੀ ਟੁੱਟ ਜਾਂਦੀ ਆ ਤੇ ਫਿਰ ਮਿੱਟੀ ਵੀ ਨਹੀਂ ਪੱਟੀ ਜਾਂਦੀ। ਸੁੱਕੇ ਕਿਆਰੇ ਚੋਂ ਕਿੱਥੇ ਪੱਟੀ ਜਾਣੀ ਆ, ਜਦੋਂ ਆਪਾਂ ਵਾਹਿਆ ਹੀ ਨਹੀਂ ਗਾ ਨਾ, ਮਿੱਟੀ ਪੋਲੀ ਨਹੀਂ ਹੁੰਦੀ ਤੇ ਵੱਟ ਮਾਰਨੀ ਬਹੁਤ ਔਖੀ ਹੋ ਜਾਂਦੀ ਹੈ ਪਾਣੀ ਨਿਕਲਦਾ ਜਦੋਂ। ਤਾਂ ਕਰਕੇ ਆਪਣਾ ਨਹੀਂ ਟੁੱਟਿਆ ਗਾ, ਆਪਾਂ ਵਾਹ ਕੇ ਬੀਜੀ ਕਰਕੇ ਫਿਰ ਵੀ ਫਰਕ ਆ। ਬਾਕੀ ਕਣਕ ਦਾ ਵੀ ਫਰਕ ਹੁੰਦਾ ਵਾ, ਮਾੜਾ ਮੋਟਾ ਝਾੜ ਦਾ ਵੀ ਫਰਕ ਹੁੰਦਾ ਵਾ, ਸੌਖੀ ਨਿਕਲਦੀ ਆ ਵਾਹੀ ਵੀ ਹੋਊਗੀ ਤਾਂ। ਹੁਣ ਆਪਾਂ ਮੋਟਰ ਬੰਦ ਕਰ ਦਿੰਦੇ ਜਾ ਕੇ, ਫੇਰ ਆਪਾਂ ਚੱਲਦੇ ਹਾਂ ਘਰੇ। ਕਹਿੰਦੇ ਸੀ ਮੋਗੇ ਜਾ ਕੇ ਆਉਣਾ, ਮੈਂ ਐਨਕ ਬਣਨੀ ਦੇ ਕੇ ਆਉਣੀ ਆਪਦੀ, ਮੈਂ ਇੱਕ ਮੰਮੀ ਨੇ ਵੀ ਐਨਕ ਬਣਵਾਉਣੀ ਆ, ਤੇ ਫਿਰ ਆਪਾਂ ਉਹ ਕੰਮ ਵੀ ਕਰ ਆਵਾਂਗੇ ਜਾ ਕੇ। ਕੋਈ ਨਹੀਂ, ਘੰਟਾ ਲੱਗਣਾ ਉੱਥੇ ਆਉਣ ਜਾਣ ਨੂੰ, ਮੋਗੇ ਕਿਹੜਾ ਆਪਾਂ ਨੂੰ ਬਹੁਤ ਗਾਂਹ, ਮੋਗਾ ਵੀ ਆਪਾਂ ਨੂੰ ਆ ਨਾਲ ਵੀਹ ਕਿਲੋਮੀਟਰ ਤੇ ਮੋਗਾ ਪਿਆ ਹਨਾ ਵੀ, ਪਹੁੰਚ ਜਾਵਾਂਗੇ। ਚਲੋ ਫਿਰ ਆਪਾਂ ਹੁਣ ਨੱਕਾ ਮਾਰ ਦਈਏ, ਉੱਥੇ ਬੰਦ ਕਰਤੀ ਆ, ਆ ਬੰਦ ਕਰ ਦਈਏ ਮੋਟਰ ਚੱਲ ਕੇ। ਬਾਕੀ ਇਹੀ ਆਪਾਂ ਫਿਰ ਪਾਣੀ ਪੂਣੀ ਲਾਇਆ, ਆਹੀ ਵੀਡੀਓ ਤੇ ਇੰਨੀ ਕੁ ਵੀਡੀਓ ਕਰਿਓ ਲਾਈਕ, ਜੇ ਕੋਈ ਗੱਲ ਪਸੰਦ ਆਈ ਆ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਮਾੜਾ ਚੰਗਾ ਕੋਈ ਵੀ ਵੇਖੇ ਵੀਡੀਓ, ਜੋ ਵੀ ਵੀਡੀਓ ਵੇਖੇ ਬਸ ਨਾ ਕਮੈਂਟ ਕਰਨਾ, ਕੁਛ ਲਿਖ ਦਿਓ, ਚਾਹੇ ਵਿੱਚ ਗਾਲਾਂ ਹੀ ਕੱਢ ਦਿਓ ਕਮੈਂਟ ਦੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਬਣੇ ਵੀ ਕੀ ਕਰਾਂ, ਕਾਹਦੀ ਵੀਡੀਓ ਬਣਾਵਾਂ ਹੋਰ, ਨਾਲੇ ਮੈਨੂੰ ਪਤਾ ਜਿਹਾ ਲੱਗੇ ਵੀ ਖੇਤਾਂ ਤੋਂ ਛੁੱਟ ਕਾਹਦੀ ਵੀਡੀਓ ਵੇਖਣੀ ਪਸੰਦ ਕਰੋਗੇ, ਕਿੱਦਾਂ ਦੀ ਵੀਡੀਓ ਬਣਾਵਾਂ, ਮਾੜਾ ਮੋਟਾ ਕੋਈ ਕਮੈਂਟ ਕਰਕੇ ਦੱਸਿਆ ਕਰੋ ਯਾਰ, ਠੀਕ ਆ। ਤੇ ਲਾਜ਼ਮੀ ਦੱਸਣਾ ਵਾ ਵੀ ਕਿਹੋ ਜਿਹੀ ਵੀਡੀਓ ਬਣਾਈਏ। ਤਾਂ ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਠੀਕ ਆ। ਤਾਂ ਤੁਹਾਡੇ ਕਮੈਂਟਾਂ ਦੀ ਮੈਨੂੰ ਵੇਟ ਰਹੂਗੀ। ਤਾਂ ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।